ਤੇ RB Live Media ਤੋਂ ਹਿਤੇਸ਼ ਜੀ ਬਾਂਸਲ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੇ ਸਕੂਲ ਦੀਆਂ ਜੋ ਵੀ ਉਪਲਬਧੀਆਂ ਨੇ, ਸਮਾਜ ਤੱਕ, ਲੋਕਾਂ ਤੱਕ ਇਹ ਲੈ ਕੇ ਜਾਂਦੇ ਨੇ। ਜਿਹੜੇ ਲੋਕ ਸਾਡੇ ਨਾਲ ਡਾਇਰੈਕਟ ਨਹੀਂ ਜੁੜੇ, ਤਾਂ ਸਕੂਲ ਦੀਆਂ ਉਪਲਬਧੀਆਂ ਨੂੰ ਇਹਨਾਂ ਚੈਨਲਾਂ ਦੇ ਮਾਧਿਅਮ ਦੇ ਰਾਹੀਂ ਉਹ ਦੇਖਦੇ ਨੇ ਤੇ ਪ੍ਰਭਾਵਿਤ ਵੀ ਹੁੰਦੇ ਨੇ, ਕਿਉਂਕਿ 2 ਦਿਨ ਪਹਿਲੇ ਸਕੂਲ ਦਾ ਪਲੱਸ 2 ਦਾ ਰਿਜ਼ਲਟ ਆਇਆ ਸੀ, ਤਾਂ ਤੁਹਾਡੇ ਵਿੱਚ ਬਹੁਤ ਸਾਰੇ ਲੋਕਾਂ ਨੇ ਸੋਸ਼ਲ ਮੀਡੀਆ ਦੇ ਮਾਧਿਅਮ ਦੇ ਰਾਹੀਂ ਸਾਡੇ ਸਕੂਲ ਦੀਆਂ ਉਹ ਸ਼ਾਨਦਾਰ ਉਪਲਬਧੀਆਂ ਨੂੰ ਤੁਸੀਂ ਦੇਖਿਆ ਹੋਣਾ ਹੈ। ਲਗਭਗ 250 ਤੋਂ ਜ਼ਿਆਦਾ ਵਿਦਿਆਰਥੀ ਸੀ, ਕਿਉਂਕਿ ਉਹਦੇ ਵਿੱਚ ਗਿਣਤੀ ਵੀ ਜ਼ਿਆਦਾ ਸੀ, ਜਿਨ੍ਹਾਂ ਦੇ 80% ਤੋਂ ਅਬਵ ਮਾਰਕਸ ਆਏ ਸੀ। ਤਾਂ 38 ਵਿਦਿਆਰਥੀ ਸੀ ਜਿਨ੍ਹਾਂ ਦੇ 90% ਤੋਂ ਅਬਵ ਮਾਰਕਸ ਆਏ ਸੀ। ਉਸੇ ਤਰ੍ਹਾਂ ਕੱਲ੍ਹ 10th ਦਾ ਰਿਜ਼ਲਟ ਪੰਜਾਬ ਬੋਰਡ ਦੇ ਤਰਫੋਂ ਘੋਸ਼ਿਤ ਕੀ। ਆਵਾਜ਼ ਨਹੀਂ ਆਈ ਹੋਣੀ ਜਿਸ ਤਰ੍ਹਾਂ ਦੇ ਤੁਹਾਡੇ ਮਾਰਕਸ। ਮਾਤਾ ਕੀ। ਬਹੁਤ ਹੀ ਸਤਿਕਾਰਯੋਗ ਬੋਰਡ ਦੀ ਮੈਰਿਟ ਦੇ ਵਿੱਚ ਉਹ ਸਥਾਨ ਨਹੀਂ ਪਾ ਪਾਏ, ਲੇਕਿਨ ਜਿਹੜੀ ਉਹਨਾਂ ਦੀ ਪਰਸੈਂਟੇਜ ਆਈ ਹੈ, ਉਹ ਕਾਬਲੇ ਤਾਰੀਫ ਹੈ। ਸ਼ਹਿਰ ਦੇ ਬਹੁਤ ਸਾਰੇ ਪ੍ਰਾਈਵੇਟ ਸਕੂਲਾਂ ਨੂੰ, ਸਰਕਾਰੀ ਸਕੂਲਾਂ ਨੂੰ ਉਹਨਾਂ ਨੇ ਪਛਾੜਿਆ ਹੈ। ਸਾਡਾ ਸਕੂਲ ਜਿਹੜਾ ਹੈ, ਫਿਰ ਤੋਂ ਉਹਨਾਂ ਨੇ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ, ਆਪਣਾ ਨਾਮ ਰੋਸ਼ਨ ਕੀਤਾ ਹੈ, ਆਪਣੇ ਵੀ ਉਹ ਇਸ ਸਕੂਲ ਦੇ ਵਿਦਿਆਰਥੀ ਨੇ ਤੇ ਉਹਨਾਂ ਕਰਕੇ ਅੱਜ ਉਹ ਇਸ ਛਾਤਰ ਅਭਿਨੰਦਨ ਕਾਰਜਕ੍ਰਮ ਦੇ ਵਿੱਚ ਉਪਸਥਿਤ ਹੋਏ ਨੇ। ਤਾਂ ਤੁਹਾਨੂੰ ਤੁਹਾਡੇ ਇਸ ਕਾਰਜਕ੍ਰਮ ਦੇ ਵਿੱਚ ਲੈ ਕੇ ਆਏ ਨੇ, ਤਾਂ ਤੁਹਾਨੂੰ ਆਪਣੇ ਬੱਚਿਆਂ ਤੇ ਗਰਵ ਹੋਣਾ ਚਾਹੀਦਾ। ਤਾਂ ਮੈਂ ਥੋੜੇ ਜਿਹੇ ਅੰਕ ਜਿਹੜਾ ਉਲੇਖਨੀय ਪ੍ਰਦਰਸ਼ਨ ਕੀਤਾ ਹੈ, ਤਾਂ ਸਾਡੇ ਕੋਲ ਛੇ ਵਿਦਿਆਰਥੀ ਐਸੇ ਨੇ ਜਿਨ੍ਹਾਂ ਦੇ 90% ਤੋਂ ਜ਼ਿਆਦਾ ਮਾਰਕਸ ਆਏ ਨੇ। 85% ਤੋਂ ਜ਼ਿਆਦਾ ਮਾਰਕਸ ਲੈਣ ਵਾਲੇ, 85% ਜਾਂ 85% ਤੋਂ ਜ਼ਿਆਦਾ, ਮਤਲਬ 90% ਤੱਕ ਮਾਰਕਸ ਲੈਣ ਵਾਲੇ 15 ਵਿਦਿਆਰਥੀ ਨੇ। ਇਸੇ ਤਰ੍ਹਾਂ 80% ਤੋਂ ਲੈ ਕੇ 85% ਤੱਕ ਦੇ ਮਾਰਕਸ ਲੈਣ ਵਾਲੇ 18 ਵਿਦਿਆਰਥੀ ਨੇ। ਸਾਡੇ ਸਕੂਲ ਦੇ ਅੰਦਰ ਜਿਹੜੇ ਵਿਦਿਆਰਥੀ ਫਸਟ ਰਹੇ ਨੇ, ਮੈਂ ਉਹਨਾਂ ਦੇ ਵੀ ਪਹਿਲੇ ਨਾਮ ਅਨਾਉਂਸ ਕਰਾਂਗਾ। ਸਾਡੇ ਕੋਲ ਫਸਟ ਪੋਜੀਸ਼ਨ ਤੇ ਦੋ ਵਿਦਿਆਰਥੀ ਰਹੇ ਨੇ, ਦੋਨਾਂ ਦੇ ਸੇਮ ਮਾਰਕਸ ਸੀ। ਤਾਂ ਪਹਿਲੇ ਨੰਬਰ ਤੇ ਹੈ, ਪਹਿਲੇ ਦੋਨੋਂ ਹੀ ਪਹਿਲੇ ਤੇ ਨੇ। ਜਿਹਦਾ ਨਾਮ ਪਹਿਲੇ ਤੇ ਬੋਲਿਆ ਜਾਏ, ਨਾ ਸਮਝਿਆ ਜੇ ਉਹੀ ਫਸਟ ਹੈਗਾ, ਜਿਹੜਾ ਦੂਸਰੇ ਨੰਬਰ ਤੇ ਨਾਮ ਬੋਲਿਆ ਜਾਏਗਾ ਉਹ ਵੀ ਫਸਟ ਹੈ, ਕਿਉਂਕਿ ਦੋਨਾਂ ਦੇ ਨੰਬਰ ਟਾਈ ਹੋਏ ਨੇ, ਸੇਮ ਨੰਬਰ ਨੇ। ਤਾਂ ਵਿਦਿਆਰਥੀ ਹੈ ਸੰਚਿਤਾ ਪੁੱਤਰੀ ਸੁਜੀਤ ਕੁਮਾਰ, ਤੇ ਸੀ ਜਿਹੜੇ ਪਿਛਲੇ ਸਾਲ ਸਾਡੇ ਸਕੂਲ ਵਿੱਚ ਪਲੱਸ 2 ਕਰਕੇ ਗਈ ਹੈ, ਤਾਂ ਉਹ ਵੀ ਬੋਰਡ ਦੀ ਮੈਰਿਟ ਤੋਂ ਮਾਤਰ ਦੋ ਨੰਬਰਾਂ ਤੋਂ ਰਹਿ ਗਈ ਸੀ। ਉਹਦੇ 485 ਨੰਬਰ ਸੀ 500 ਵਿੱਚੋਂ।
ਤਾਂ ਇਸ ਲੜਕੀ ਨੇ ਇਸ ਵਾਰ ਸਕੂਲ ਦੇ ਵਿੱਚ ਮੈਟ੍ਰਿਕ ਦੇ ਵਿੱਚ ਟੌਪ ਕੀਤਾ ਹੈ, 93.8, 93.8% ਨੰਬਰ, 610 ਨੰਬਰ ਨੇ 650 ਦੇ ਵਿੱਚੋਂ। ਇਹਨਾਂ ਦੇ ਨਾਲ ਪ੍ਰਵੀਨ ਪਰਮਜੀਤ ਸਿੰਘ, ਪ੍ਰਵੀਨ, ਇਹ ਬੇਟਾ ਅੱਗੇ ਆ ਜਾਓ ਤੁਸੀਂ। ਇਹਨਾਂ ਦੇ ਵੀ 93.8% ਮਾਰਕਸ ਨੇ। ਬੜੀ ਖੁਸ਼ੀ ਦੀ ਇਹ ਵੀ ਗੱਲ ਹੈ ਕਿ ਦੋਨੋਂ ਬੱਚੇ ਸਾਡੇ ਕੋਲ ਨਾ ਲਗਭਗ 603 ਨੰਬਰ ਨੇ 650 ਦੇ ਵਿੱਚ। ਸੈਕਿੰਡ ਪੋਜੀਸ਼ਨ ਦੇ ਵਿੱਚ ਵੀ ਸਾਡੇ ਕੋਲ ਦੋ ਬੱਚੇ ਰਹੇ ਨੇ। ਜਿਸ ਤਰ੍ਹਾਂ ਫਸਟ ਪੋਜੀਸ਼ਨ ਦੇ ਵਿੱਚ ਦੋ ਬੱਚੇ ਸੀ, ਸੈਕਿੰਡ ਦੇ ਵਿੱਚ ਵੀ ਦੋ ਬੱਚੇ ਨੇ। ਉੱਨਤੀ ਵਿਜੇ ਕੁਮਾਰ। ਇੰਚਾਰਜ ਦੇ ਲਈ ਵਿਸ਼ੇਸ਼ ਤੌਰ ਤੇ ਤਾਲੀਆਂ ਦੇ ਨਾਲ ਉਹਨਾਂ ਦਾ ਸਵਾਗਤ ਕੀਤਾ ਜਾਏ, ਉਹਨਾਂ ਦਾ ਧੰਨਵਾਦ ਕੀਤਾ ਜਾਏ।
कि यूजुअली डिस्टिंक्शन मतलब 100 में से 100 नंबर लेना बहुत ही बड़ी बात है। तो तीन बच्चों ने मैथ्स में 100 में से 100 नंबर लिए, जिसमें से संचिता, उन्नति, मीनाक्षी, इनके 100 में से 100 नंबर हैं। उसके बाद 98 और 97, इस तरह से बच्चों ने मार्क्स स्कोर किए हैं। और इसी तरह से इंग्लिश में भी रहा है इनका 99, 98, एक नंबर से रहना तो ये अपने आप में बहुत बड़ी अचीवमेंट है।
ਤਾਂ ਮੈਂ ਪ੍ਰਿੰਸੀਪਲ ਮੈਡਮ ਇਸ ਤੋਂ ਬਾਅਦ ਪ੍ਰਵੀਨ, ਡਾਟਰ ਆਫ ਪਰਮਜੀਤ ਸਿੰਘ, ਇਹ ਵੀ ਬੱਚੀ ਫਸਟ ਆਈ ਹੈ, ਇਹਦੇ ਵੀ 93.8। ਇਹ ਬੱਚਾ ਸੈਕਿੰਡ ਆਇਆ ਹੈ। ਇਸ ਤੋਂ ਬਾਅਦ ਜੋ ਬੱਚਾ ਥਰਡ ਆਇਆ ਹੈ, ਪੂਜਾ ਗੁਰਨਾਮ ਸਿੰਘ। ਦੇ ਪਰਿਵਾਰ ਵਿੱਚੋਂ ਜੋ ਵੀ ਲੋਕ ਆਏ ਨੇ, ਉਹ ਕਿਰਪਾ ਕਰਕੇ ਮੰਚ ਤੇ ਆ ਜਾਣਗੇ।
ਪੇਰੈਂਟਸ ਦਾ, ਬੱਚਿਆਂ ਦਾ, ਟੀਚਰਸ ਦਾ ਇਸ ਫੰਕਸ਼ਨ ਦੇ ਵਿੱਚ ਸਵਾਗਤ ਹੈ, ਜੀ ਆਇਆਂ ਨੂੰ। ਔਰ ਮੈਂ ਬਹੁਤ ਹੀ ਧੰਨਵਾਦੀ ਹਾਂ ਪੇਰੈਂਟਸ ਦੀ, ਆਪਣੇ ਸਟਾਫ ਦੀ ਔਰ ਬੱਚਿਆਂ ਦੀ, ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਸਕੂਲ ਦਾ ਮਾਣ ਵਧਾਇਆ, ਤੇ ਉਹਨਾਂ ਨੂੰ ਬਹੁਤ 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 ਮੁਬਾਰਕਾਂ, ਸ਼ੁਭਕਾਮਨਾਵਾਂ ਬੱਚਿਆਂ ਨੂੰ ਕਿ ਉਹਨਾਂ ਨੇ ਇੰਨੇ ਵਧੀਆ ਨੰਬਰ ਲਏ ਹੈ। ਕੋਈ ਗੱਲ ਨਹੀਂ, ਜੇ ਥੋੜ੍ਹੇ ਨੰਬਰ ਘੱਟ ਰਹਿ ਗਏ ਤਾਂ ਆਪਣੇ ਕੋਲੇ ਪਲੱਸ 2 ਹੈ, ਹਲੇ ਆਪਣੇ ਕੋਲੇ 2 ਸਾਲ ਹੈ ਮਿਹਨਤ ਕਰਨ ਲਈ। ਤਾਂ ਇਹ ਬੱਚੇ ਡੈਫੀਨੇਟਲੀ, ਇਹ ਸਾਰੇ ਬੱਚੇ ਆ ਜਿਹੜੇ ਅਗਲੀ ਵਾਰੀ ਮੈਰਿਟ ਦੇ ਵਿੱਚ ਆਉਣਗੇ, ਪਲੱਸ 1 ਵਿੱਚ ਟੌਪ ਕਰਨਗੇ।
ਤੇ ਨਾਲ ਹੀ ਮੇਰੀ ਰਿਕੁਐਸਟ ਹੈ ਪੇਰੈਂਟਸ ਨੂੰ ਕਿ ਬਹੁਤ ਸਾਰੇ ਬੱਚੇ ਇੱਥੇ ਯੂਨੀਫਾਰਮ ਪਾਈ ਹੋਈ ਹੈ ਉਹਨਾਂ ਨੇ ਪਲੱਸ 1 ਦੀ, ਪਲੱਸ 1 2 ਵਾਲੇ ਬੱਚੇ ਜਿਹੜੇ ਆ, ਤੇ ਕੁਝ ਬੱਚੇ ਰਹਿ ਗਏ ਜਿਨ੍ਹਾਂ ਨੇ ਐਡਮਿਸ਼ਨ ਨਹੀਂ ਕਰਾਈ, ਤਾਂ ਪਲੀਜ਼ ਉਹ ਜਲਦੀ ਐਡਮਿਸ਼ਨ ਕਰਾ ਦੇਣ। ਬੱਚਿਆਂ ਦੀਆਂ ਕਲਾਸਿਸ ਸ਼ੁਰੂ ਹੋਈਆਂ, ਤਾਂ ਕਿ ਉਹਨਾਂ ਦੀ ਪੜ੍ਹਾਈ ਦਾ ਕੋਈ ਲਾਸ ਨਾ ਹੋਵੇ। ਔਰ ਜਿਵੇਂ ਹੀ ਉਹਨਾਂ ਦਾ ਬੱਚਿਆਂ ਦੀ ਰੁਚੀ ਹੈ, ਉਸ ਹਿਸਾਬ ਨਾਲ ਉਹ ਸਬਜੈਕਟ ਹੈ ਜਿਹੜੇ ਉੱਥੇ ਐਡਮਿਸ਼ਨ ਤੇ ਟੀਚਰ ਬੈਠੇ ਉਹਨਾਂ ਨੂੰ ਗਾਈਡ ਕਰਦੇ ਨੇ, ਉਸ ਹਿਸਾਬ ਨਾਲ ਤੁਸੀਂ ਬੱਚੇ ਦੇ ਇੰਟਰਸਟ ਦੇ ਮੁਤਾਬਕ ਜਿਹੜਾ ਜੋ ਵੀ ਉਹਨਾਂ ਨੇ ਸਟਰੀਮ ਲੈਣੀ ਹੈ, ਉਹਦੇ ਵਿੱਚ ਐਡਮਿਸ਼ਨ ਕਰਾਓ। ਔਰ ਤੁਹਾਡੀ ਮਿਹਨਤ ਸਦਕਾ ਹੀ, ਪੇਰੈਂਟਸ ਦੀ ਮਿਹਨਤ ਸਦਕਾ, ਬੱਚਿਆਂ ਦੀ ਮਿਹਨਤ ਸਦਕਾ ਔਰ ਸਟਾਫ ਦੀ ਮਿਹਨਤ ਸਦਕਾ ਇਹ ਬੱਚੇ ਜਿਹੜੇ ਅੱਜ ਇਸ ਮੁਕਾਮ ਤੇ ਪਹੁੰਚੇ ਹੈ ਕਿ ਉਹਨਾਂ ਨੇ ਸਕੂਲ ਦਾ ਮਾਣ ਵਧਾਇਆ, ਆਪਣੇ ਪੇਰੈਂਟਸ ਦਾ ਮਾਣ ਵਧਾਇਆ। ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਧੀਰੂ ਭਾਈ ਅੰਬਾਨੀ ਦਾ ਸਾਰਿਆਂ ਨੇ ਨਾਮ ਸੁਣਿਆ ਹੋਣਾ ਹੈ। ਪੂਰੀ ਦੇਸ਼ ਦੇ ਅੰਦਰ, ਦੁਨੀਆ ਦੇ ਅੰਦਰ ਬੜਾ ਵੱਡਾ ਬਿਜ਼ਨਸ ਦਾ ਅੰਪਾਇਰ ਖੜਾ ਕੀਤਾ ਉਹਨਾਂ ਨੇ। ਤਾਂ ਜਦੋਂ ਧੀਰੂ ਭਾਈ ਅੰਬਾਨੀ ਸ਼ੁਰੂਆਤੀ ਜੀਵਨ ਦੇ ਵਿੱਚ ਕੰਮ ਕਰਦੇ ਸੀ ਤਾਂ ਕਿਸੇ ਪੈਟਰੋਲ ਪੰਪ ਤੇ ਲੱਗੇ ਸੀ, ਨੌਕਰੀ ਕਰਦੇ ਸੀ। ਮਾਤਰ 20 ਰੁਪਏ ਦੀ ਉਹਨਾਂ ਨੂੰ ਸੈਲਰੀ ਮਿਲਦੀ ਸੀ। ਤਾਂ ਉਹਨਾਂ ਦੇ ਦੋਸਤ ਮਿੱਤਰ ਜਿਹੜੇ ਉਹ ਨੇੜੇ ਤੇੜੇ ਜੋਬ ਕਰਦੇ ਸੀ, ਉਹ ਇੱਕ ਟਾਈਮ ਚਾਹ ਸਾਰੇ ਇਕੱਠੇ ਪੀਣ ਜਾਂਦੇ ਸੀ। ਉਹ ਮਹੀਨੇ ਵਿੱਚ ਨਾ 29 ਦਿਨ ਉਹਨਾਂ ਦੇ ਨਾਲ ਹੀ ਚਾਹ ਪੀਂਦੇ ਸੀ। 25 ਪੈਸੇ ਦੀ ਉਹ ਜੋ ਦੱਸਦੇ ਨੇ, ਉਸ ਟਾਈਮ ਚਾਹ ਮਿਲਦੀ ਸੀ। ਪਰ ਜਿੱਥੇ ਉਹ ਜੋਬ ਕਰਦੇ ਸੀ ਨਾ, ਉਹਦੇ ਸਾਹਮਣੇ ਇੱਕ 5 ਸਟਾਰ ਹੋਟਲ ਸੀ। ਇੱਕ ਦਿਨ, ਕਿਉਂਕਿ ਉਹਨਾਂ ਦੀ ਇੰਨੀ ਸ਼ਮਤਾ ਨਹੀਂ ਸੀ 20 ਰੁਪਏ 'ਚ ਰੋਜ਼ 5 ਸਟਾਰ ਹੋਟਲ ਜਾ ਸਕਣ, ਤਾਂ ਮਹੀਨੇ ਵਿੱਚ ਇੱਕ ਦਿਨ ਜਿਹੜੀ ਚਾਹ ਉਹਨਾਂ ਨੂੰ 25 ਪੈਸੇ ਦੀ ਮਿਲਦੀ ਸੀ ਨਾ, ਉਹ 2 ਰੁਪਏ ਦੀ ਚਾਹ ਪੀਣ ਵਾਸਤੇ, ਮਤਲਬ ਐ ਸਮਝ ਲਓ 8 ਦਿਨਾਂ ਦੀ ਚਾਹ ਉਹ ਬਾਹਰ ਪੀ ਸਕਦੇ ਸੀ, ਜਿਹਦੇ ਬਦਲੇ ਉਹਨਾਂ ਨੂੰ ਸਿਰਫ ਇੱਕ ਦਿਨ ਦੀ ਚਾਹ ਮਿਲਦੀ ਸੀ। ਤਾਂ ਉਹ 5 ਸਟਾਰ ਹੋਟਲ ਚਾਹ ਪੀਣ ਜਾਂਦੇ ਸੀ। ਤਾਂ ਉਹਨਾਂ ਦੇ ਨਾਲ ਦੇ ਦੋਸਤ ਮਿੱਤਰ ਕਹਿੰਦੇ ਸੀ ਵੀ ਇਹ ਸਾਨੂੰ ਕਈ ਟਾਈਮ ਹੋ ਗਿਆ ਦੇਖਦੇ ਨੂੰ, ਤੁਸੀਂ ਇੱਕ ਦਿਨ ਉੱਥੇ ਜਾ ਕੇ ਚਾਹ ਪੀਂਦੇ ਜੋ 5 ਸਟਾਰ ਹੋਟਲ ਹੈ, ਇਹ ਜਿਹੀ ਕੀ ਗੱਲ ਹੈਗੀ ਹੈ ਵੀ ਤੁਸੀਂ ਉੱਥੇ ਜਾ ਕੇ ਚਾਹ ਪੀਂਦੇ ਹੋ? ਉਹ ਕਹਿੰਦੇ ਜੀ ਉੱਥੇ ਸਾਰੇ ਵੱਡੇ ਵੱਡੇ ਲੋਕ ਆਉਂਦੇ ਨੇ, ਬਿਜ਼ਨਸਮੈਨ ਆਉਂਦੇ ਨੇ, ਉਹ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ ਬਿਜ਼ਨਸ ਦੇ ਵਿੱਚ ਕਾਮਯਾਬ ਕਿਵੇਂ ਹੋਣਾ। ਤਾਂ ਕਹਿੰਦੇ ਮੈਂ ਨਾ ਉਹਨਾਂ ਦੀ ਗੱਲਾਂ ਸੁਣਨ ਜਾਂਦਾ ਤਾਂ ਕਿ ਮੈਨੂੰ ਵੀ ਪ੍ਰੇਰਨਾ ਮਿਲੇ, ਮੈਂ ਕੋਈ ਸਾਰੀ ਜ਼ਿੰਦਗੀ ਪੈਟਰੋਲ ਪੰਪ ਦੀ ਨੌਕਰੀ ਨਹੀਂ ਕਰਨੀ, ਤਾਂ ਮੈਂ ਵੀ ਐਡਵਾਂਸ ਹੋਣਾ ਹੈ। ਤਾਂ ਤੁਸੀਂ ਦੇਖ ਲਓ ਉਹਦਾ ਪਰਿਣਾਮ ਕੀ ਹੋਇਆ, ਅੱਜ ਪੂਰੀ ਦੁਨੀਆ ਦੇ ਵਿੱਚ ਬਿਜ਼ਨਸ ਦਾ ਅੰਪਾਇਰ ਖੜਾ ਕਰ ਲਿਆ ਉਹਨਾਂ ਨੇ। ਤਾਂ ਮੈਂ ਇਹ ਬੱਚਿਆਂ ਨੂੰ, ਪੇਰੈਂਟਸ ਨੂੰ ਇਹ ਗੱਲ ਜ਼ਰੂਰ ਕਹਾਂਗਾ, ਇਹ ਕਦੇ ਨਾ ਸੋਚੋ ਅਸੀਂ ਸੀਮਿਤ ਸਾਧਨਾਂ ਦੇ ਵਿੱਚ ਪੜ੍ਹ ਰਹੇ ਹਾਂ, ਅਸੀਂ ਅਭਾਵ ਦੇ ਵਿੱਚ ਪੜ੍ਹ ਰਹੇ ਹਾਂ, ਅਸੀਂ ਮੁਸ਼ਕਲਾਂ ਦੇ ਵਿੱਚ ਪੜ੍ਹ ਰਹੇ ਹਾਂ ਜਾਂ ਅਸੀਂ ਸੰਘਰਸ਼ ਕਰ ਰਹੇ ਹਾਂ। ਜੇ ਉਹ ਵਿਅਕਤੀ ਉਹਨਾਂ ਲੋਕਾਂ ਦੇ ਵਿੱਚ ਬੈਠ ਕੇ ਆਪਦੀ ਜੀਵਨ ਦੇ ਟੋਪ ਮੁਕਾਮ ਤੇ ਪਹੁੰਚ ਸਕਦਾ ਹੈ, ਤਾਂ ਅਸੀਂ ਵੀ ਪਹੁੰਚ ਸਕਦੇ ਹਾਂ। ਆਪਦੀ ਸੋਚ ਨੂੰ ਉੱਚਾ ਰੱਖੋ। ਉਹੋ ਜਿਹੇ ਲੋਕਾਂ ਨਾਲ ਬੈਠੋ ਜਿਹੜਾ ਤੁਹਾਨੂੰ ਉੱਪਰ ਲੈ ਕੇ ਜਾਂਦਾ ਹੈ। ਜਿਹੜੇ ਲੋਕ ਤੁਹਾਨੂੰ ਥੱਲੇ ਲੈ ਕੇ ਆਉਂਦੇ ਨੇ, ਉਹੋ ਜਿਹੇ ਲੋਕਾਂ ਦੇ ਸੰਪਰਕ ਵਿੱਚ ਕਦੇ ਨਾ ਆਓ, ਕਿਉਂਕਿ ਤੁਸੀਂ ਸਾਰੇ ਮੇਧਾਵੀ ਛਾਤਰ ਜੋ। ਇਸ ਕਰਕੇ ਮੈਂ ਤੁਹਾਡੇ ਸਾਰਿਆਂ ਨਾਲ ਇਹ ਗੱਲ ਸ਼ੇਅਰ ਕੀਤੀ ਹੈ। ਤੁਹਾਡੇ ਅੰਦਰ ਉਹ ਊਰਜਾ ਹੈਗੀ ਹੈ, ਤੁਹਾਡੇ ਅੰਦਰ ਉਹ ਸਪਾਰਕ ਹੈਗਾ ਹੈ, ਜਿਹੜਾ ਤੁਹਾਨੂੰ ਅੱਗੇ ਲੈ ਕੇ ਜਾ ਸਕਦਾ ਹੈ। ਇਸ ਕਰਕੇ ਕਦੇ ਇਹ ਨਹੀਂ ਸੋਚਣਾ ਮੈਂ ਇੱਕ ਛੋਟੇ ਜਿਹੇ ਸ਼ਹਿਰ ਦੇ ਸਰਕਾਰੀ ਸਕੂਲ ਵਿੱਚ ਪੜ੍ਹਦਾ, ਜਾਂ ਮੇਰੇ ਕੋਲ ਸੀਮਿਤ ਸਾਧਨ ਨੇ, ਜਾਂ ਮੇਰੇ ਪਰਿਵਾਰ ਦੀ ਆਰਥਿਕ ਸਥਿਤੀ ਠੀਕ ਨਹੀਂ ਹੈ। ਇਹਨਾਂ ਚੀਜ਼ਾਂ ਨੂੰ ਕਦੇ ਨਹੀਂ ਸੋਚਣਾ। ਤਰੱਕੀ ਕਿਵੇਂ ਕਰਨੀ ਹੈ, ਸਿਰਫ ਉਹ ਇੱਕ ਏਮ ਬਣਾਉਣਾ ਹੈ, ਉਸ ਏਮ ਨੂੰ, ਉਸ ਟਾਰਗੇਟ ਨੂੰ ਅਚੀਵ ਕਰਨ ਦੇ ਲਈ ਕੰਮ ਕਰਨਾ ਹੈ। ਤਾਂ ਹੁਣ ਮੈਂ ਸਾਡੇ ਸਕੂਲ ਦੇ ਐਸਐਸ ਅਧਿਆਪਕ
ਪ੍ਰਿੰਸੀਪਲ ਸਾਡੇ ਪਾਠਕ ਮੈਡਮ ਜੀ, ਰਜੇਸ਼ ਸਰ, ਸਭ ਨੇ ਤੁਹਾਨੂੰ ਬੜਾ ਵਧੀਆ ਪ੍ਰੇਰਿਤ ਕੀਤਾ ਹੈ, ਮੋਟੀਵੇਸ਼ਨਲ ਗੱਲਾਂ ਕੀਤੀਆਂ। ਮੈਂ ਜ਼ਿਆਦਾ ਟਾਈਮ ਨਹੀਂ ਲਾਂਗਾ। ਮੇਰਾ ਸਿਰਫ ਮਾਈਕ ਪਕੜਨ ਦਾ ਇੱਕੋ ਹੀ ਮਕਸਦ ਹੈ ਕਿ 10th D ਔਰ E ਦੇ ਬੱਚੇ ਨੇ ਬੜਾ ਵਧੀਆ ਪਰਫਾਰਮ ਕੀਤਾ ਹੈ। ਮੈਨੂੰ ਕੱਲ੍ਹ ਬਹੁਤ ਫੋਨ ਆਏ ਬੱਚਿਆਂ ਦੇ, ਤਾਂ ਮੈਂ ਸਿਰਫ ਉਹਨਾਂ ਬੱਚਿਆਂ ਵਾਸਤੇ ਦੋ ਲਾਈਨਾਂ ਕਹਿਣੀਆਂ ਜਿਨ੍ਹਾਂ ਨੰਬਰ ਕਿਸੇ ਕਾਰਨ ਵਿੱਚ ਥੋੜ੍ਹੇ ਘੱਟ ਰਹੇ, ਤਾਂ ਉਹ ਬੱਚੇ ਪਲੀਜ਼ ਡਿਸਕਰੇਜ ਨਾ ਹੋਣ। ਜਿਵੇਂ ਵੰਸ਼ਿਕ ਹੈ, ਰਸ਼ਿਕ ਹੈ, ਆਸ਼ੀਸ਼ ਹੈ, ਮੈਨੂੰ ਨਾਮ ਜ਼ਬਾਨੀ ਯਾਦ ਹੈ, ਰਿਤਿਕ ਹੈ ਔਰ ਕੁਝ ਬੱਚੇ ਹੈ। ਇਹ ਸਾਰੇ ਬੱਚੇ ਜਿਨ੍ਹਾਂ ਦੇ ਨੰਬਰ ਜਿੰਨੇ ਵੀ ਆਏ ਹੈ, 80% ਆਏ ਹੈ, 90% ਆਏ ਹੈ, ਮਤਲਬ ਪਰਸੈਂਟੇਜ is not ਕੋਈ ਸਿਗਨੀਫੀਕੈਂਟ ਨਹੀਂ ਹੈ। ਇਹ ਸਾਰੇ ਬੱਚੇ ਇੱਕੋ ਕੈਟਾਗਰੀ ਦੇ ਹੈ। ਜਿਨ੍ਹਾਂ ਨੇ ਪੜ੍ਹਾਇਆ, ਸ਼ਵੇਤਾ ਮੈਡਮ ਨੇ, ਮਨੀਸ਼ ਸਰ ਨੇ, ਮੈਂ, ਜਿਹਨੇ ਪੜ੍ਹਾਇਆ, ਸਾਰਿਆਂ ਦਾ ਓਪੀਨੀਅਨ ਇੱਕੋ ਹੀ ਹੈ ਕਿ ਸਾਰੇ ਬੱਚੇ ਇੱਕੋ ਕੈਟਾਗਰੀ ਦੇ ਹੈ। ਕਿਸੇ ਕਾਰਨਵਸ਼ ਖੁਸ਼ੀ ਹੈ, ਥੋੜ੍ਹੇ ਨੰਬਰ ਘੱਟ ਰਹੇ ਗਏ, ਪਲੀਜ਼ ਡਿਸਕਰੇਜ ਨਹੀਂ ਹੋਣਾ। ਤੁਸੀਂ ਸਾਰੇ ਬਹੁਤ ਟੈਲੈਂਟਡ ਹੋ। ਮੈਨੂੰ ਉਮੀਦ ਹੈ ਕਿ ਸਾਰੇ ਬੱਚੇ ਬਹੁਤ ਅੱਗੇ ਜਾਣਗੇ। ਅੱਗੇ ਜਾਣ ਵਾਸਤੇ ਇੱਕੋ ਹੀ ਮੰਤਰ ਹੈ, ਓਨਲੀ ਹਾਰਡ ਵਰਕ। ਉਹ ਤੁਹਾਨੂੰ ਰਜੇਸ਼ ਸਰ ਨੇ ਦੱਸਤਾ ਹੈ ਕਿ there is no any other way to get success except hard work. ਸਾਰੇ ਖੂਬ ਮਿਹਨਤ ਕਰੋ, ਅੱਗੇ ਜਾਓ, ਸਾਨੂੰ ਫੇਰ ਕਦੇ ਮਿਲੋ, ਇਹੋ ਜਿਹੀ ਪੋਸਟ ਤੇ ਮਿਲੋ ਕਿ ਸਾਡਾ ਮਨ ਖੁਸ਼ ਹੋ ਜਾਏ ਕਿ ਇਹ ਬੱਚੇ ਸਾਡੇ ਕੋਲ ਪੜ੍ਹਦੇ ਸੀ। Thank you.
Actually ਸਾਡੇ ਕੋਲ ਨਾ ਛੇ ਵਿਦਿਆਰਥੀ ਸੀ, ਪੰਜ ਪਹਿਲੇ ਹੀ ਅੱਗੇ ਆ ਕੇ ਸਨਮਾਨਿਤ ਹੋ ਚੁੱਕੇ ਸੀ, ਤਾਂ ਤਾਂ ਕਰਕੇ ਇਹਨੂੰ ਜਗ੍ਹਾ ਟਾਈਟ ਹੈਗੀ ਹੈ, ਇਸ ਕਰਕੇ ਇਹਨਾਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਤਾਂ ਉਹਨਾਂ ਬੱਚਿਆਂ ਨੂੰ ਅਸੀਂ ਉਹਨਾਂ ਦੇ ਸਥਾਨ ਤੇ ਜਾ ਕੇ ਸਨਮਾਨਿਤ ਕਰਾਂਗੇ। ਜਿਨ੍ਹਾਂ ਬੱਚਿਆਂ ਦੇ 85% ਤੋਂ ਲੈ ਕੇ 90% ਵਾਲੇ ਸਟਾਫ ਮੈਂਬਰਸ ਨੂੰ ਮੈਂ ਨਿਵੇਦਨ ਕਰਦਾ, ਪ੍ਰਿੰਸੀਪਲ ਮੈਡਮ ਦੇ ਨਾਲ ਹੀ ਰਹਿਣਗੇ। ਪਰਮਜੀਤ ਸਰ, ਜਾਓ ਜੀ, ਕਟਾਰੀ ਜੀ। ਆਓ ਜੀ, ਚੇਅਰਮੈਨ ਸਾਹਿਬ।
ਖੜਾ ਕੀਤਾ ਹੈ। ਉਸੇ ਤਰ੍ਹਾਂ ਦੇ ਤਿੰਨ ਅਲੱਗ-ਅਲੱਗ ਗਰੁੱਪ ਬਣਨਗੇ, ਜਿਨ੍ਹਾਂ ਦੀ ਗਰੁੱਪ ਫੋਟੋ ਹੋਏਗੀ। 90% ਮਾਰਕਸ ਲੈਣ ਵਾਲੇ ਵਿਦਿਆਰਥੀ ਨੇ। ਮੈਂ ਇੱਕ ਕੈਟਾਗਰੀ ਨਹੀਂ ਹੁੰਦੀ, ਅਸੀਂ ਬੱਚਿਆਂ ਨੂੰ ਪੜ੍ਹਾ ਕੇ ਨਹੀਂ ਹੁੰਦੀ ਹੈ। ਕਈ ਵਾਰੀ ਬੱਚਾ ਐਕਸੀਡੈਂਟਲੀ ਜੋ ਪੜ੍ਹ ਕੇ ਜਾਂਦਾ, ਮਾਰਕਸ ਜ਼ਿਆਦਾ ਲੈ ਜਾਂਦਾ ਹੈ, ਤਾਂ ਉਹਨਾਂ ਨੂੰ ਤੇ ਬੱਚੇ 85% ਵਾਲੇ, ਇੱਕ ਵਾਰ ਜ਼ੋਰਦਾਰ ਤਾਲੀਆਂ ਇਸ ਵਰਗ ਦੇ ਬੱਚਿਆਂ ਦੇ ਲਈ। ਜਿਹੜੇ ਸਬਜੈਕਟਾਂ ਦੇ ਵਿੱਚ ਉਹਦੀ ਰੁਚੀ ਹੈ, ਤਾਂ ਉਹਦੇ ਅਕੋਰਡਿੰਗ ਤੁਹਾਡੇ ਕੋਲ ਸਾਰੇ ਆਪਸ਼ਨ ਨੇ ਇੱਥੇ ਐਸ ਸਕੂਲ ਦੇ ਅੰਦਰ, ਤਾਂ ਉਹਦੇ ਅਕੋਰਡਿੰਗ ਤੁਸੀਂ ਲੈ ਕੇ ਇੱਥੇ ਐਡਮਿਸ਼ਨ ਕਰਾ ਸਕਦੇ ਹੋ। ਵੈਸੇ ਉਮੀਦ ਹੈ ਮੋਸਟਲੀ ਬੱਚਿਆਂ ਨੇ ਐਸੀ ਸਕੂਲ ਦੇ ਵਿੱਚ ਐਡਮਿਸ਼ਨ ਕਰਾ ਲਈ ਹੋਣੀ ਹੈ, ਤਾਂ ਜਿਨ੍ਹਾਂ ਬੱਚਿਆਂ ਨੇ ਨਹੀਂ ਕਰਾਈ, ਤਾਂ ਅਸੀਂ ਉਹਨਾਂ ਨੂੰ ਨਿਵੇਦਨ ਜ਼ਰੂਰ ਕਰਾਂਗੇ ਕਿ ਤੁਸੀਂ ਸਕੂਲ ਛੱਡ ਕੇ ਨਹੀਂ ਜਾਣਾ, ਐਸੀ ਸਕੂਲ ਦੇ ਵਿੱਚ ਤੁਸੀਂ ਪਲੱਸ 1, ਪਲੱਸ 2, ਉਹਦੇ ਬਾਰੇ ਤਾਂ ਅਸੀਂ ਤੁਹਾਨੂੰ ਨਹੀਂ ਰੋਕ ਸਕਦੇ, ਲੇਕਿਨ ਜੇ ਤੁਸੀਂ ਇਹਨਾਂ ਚਾਰ ਸਟਰੀਮ ਦੇ ਵਿੱਚੋਂ ਕੋਈ ਵੀ ਸਟਰੀਮ ਲੈਣਾ ਹੈ, ਤਾਂ ਸਾਡੇ ਸਕੂਲ ਦੇ ਵਿੱਚ ਕੁਸ਼ਲ ਲੈਕਚਰਰ ਦੀ ਟੀਮ ਹੈਗੀ ਹੈ। ਪਿਛਲੇ ਸਾਡੇ ਨਤੀਜੇ ਵੀ ਉਹ ਪ੍ਰਦਰਸ਼ਿਤ ਕਰਦੇ ਨੇ ਕਿ ਸਕੂਲ ਦਾ ਪੜ੍ਹਾਈ ਦਾ ਸਤਰ ਬਹੁਤ ਵਧੀਆ ਹੈ। ਤਾਂ ਤੁਸੀਂ ਸਾਰਿਆਂ ਨੇ ਇਹਨਾਂ ਚਾਰਾਂ ਵਿੱਚੋਂ ਜਿਹੜੀ ਸਟਰੀਮ ਦੇ ਵਿੱਚ ਐਡਮਿਸ਼ਨ ਲੈਣੀ ਹੈ, ਤਾਂ ਐਡਮਿਸ਼ਨ ਸਾਡੀਆਂ ਚੱਲ ਰਹੀਆਂ ਨੇ। ਮੇਰੇ ਬਿਲਕੁਲ ਖੱਬੇ ਪਾਸੇ ਜਿਹੜਾ ਬਲੋਕ ਹੈਗਾ, ਉਸ ਬਲੋਕ ਦੇ ਵਿੱਚ ਸਾਡੇ ਐਡਮਿਸ਼ਨ ਕਰਨ ਵਾਲੇ ਜਿਹੜੇ ਟੀਚਰ ਸਾਹਿਬਾਨ ਬੈਠੇ ਨੇ। ਬੱਚਿਆਂ ਨੂੰ ਬਾਹਰ ਬੁਲਾਵਾਂਗੇ ਗਰੁੱਪ ਫੋਟੋ ਦੇ ਲਈ, ਤਾਂ ਤੁਸੀਂ ਮੈਡਮ ਦੇ ਨਾਲ ਸੈਲਫੀ ਲੈਣਾ ਚਾਹੋ, ਫੋਟੋ ਕਰਾਉਣਾ ਚਾਹੋ, ਤੁਸੀਂ ਕਰਾ। ਹੈਂਡ ਰੇਜ਼ ਕਰੇਗੀ, ਮੈਨੂੰ ਪਤਾ ਨਹੀਂ ਚੱਲ ਰਿਹਾ। ਆ ਜਾਓ ਬੇਟਾ, ਅੱਗੇ ਆ। ਮਾਰਕ ਸੀ, ਲੇਕਿਨ ਅੱਗੇ ਉਹ 0.1% ਦਾ ਫਰਕ ਸੀ, ਅਸੀਂ ਬੁਲਾ ਨਹੀਂ ਸਕੇ। ਲੇਕਿਨ ਇਸ ਬੱਚੇ ਨੂੰ ਵੀ ਅਸੀਂ ਅੱਗੇ ਬੁਲਾ ਕੇ ਪ੍ਰਿੰਸੀਪਲ ਮੈਡਮ ਤੋਂ ਸਨਮਾਨਿਤ ਕਰਾਵਾਂਗੇ। ਇਹਨਾਂ ਦੇ ਪੇਰੈਂਟਸ ਨਾਲ ਆਏ ਨੇ। ਨਿਵੇਦਨ ਕਰਾਂਗਾ, ਜਿਸ ਤਰ੍ਹਾਂ ਚਾਰ ਗਰੁੱਪ ਬਣਾਏ ਨੇ, ਤੁਸੀਂ ਸਾਰੇ ਬਾਹਰ ਚਲੇ ਜਾਓਗੇ। ਪਹਿਲਾਂ ਫਸਟ ਗਰੁੱਪ ਦੀ ਗਰੁੱਪ ਸਨੈਪ ਹੋਏਗੀ, ਜਿਹਦੇ ਵਿੱਚ 90% ਬੱਚੇ ਦੇ ਲਈ ਜ਼ੋਰਦਾਰ ਬੱਚਾ ਹੈ ਤੇ 70% ਮਾਰਕਸ ਲਿੱਤੇ ਨੇ। ਮੈਂ ਹਿਤੇਸ਼ ਜੀ ਨੂੰ ਨਿਵੇਦਨ ਕਰਾਂਗਾ, ਇਸ ਬੱਚੇ ਦੀ